ਰੋਪੜ 'ਚ ਵਿਜੀਲੈਂਸ ਬਿਊਰੋ ਨੇ ਮੋਰਿੰਡਾ ਦੇ ਇੱਕ ਪਟਵਾਰੀ ਨੂੰ 5000 ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ। ਜਾਣਕਾਰੀ ਦੇ ਮੁਤਾਬਕ ਕੁਲਦੀਪ ਕੌਰ ਵਿਧਵਾ ਸ਼ਿਵ ਸਿੰਘ ਵਾਸੀ ਬਮਨਾੜਾ ਤਹਿਸੀਲ ਮੋਰਿੰਡਾ ਦੀ ਮਾਤਾ ਸਤਿਆਵਤੀ ਦਾ ਦੇਹਾਂਤ ਹੋ ਗਿਆ ਸੀ ਅਤੇ ਉਹ ਆਪਣੇ ਪਿੱਛੇ 3 ਕਨਾਲ 8 ਮਰਲੇ ਜ਼ਮੀਨ ਛੱਡ ਗਈ ਸੀ, ਜਿਸ ਦੀ ਵਾਰਿਸ ਕੁਲਦੀਪ ਕੌਰ ਸੀ। ਉਸਨੇ ਪਟਵਾਰੀ ਕਿਰਪਾਲ ਸਿੰਘ ਨੂੰ ਇਸ ਜ਼ਮੀਨ ਨੂੰ ਬਤੌਰ ਕਾਨੂੰਨੀ ਵਾਰਸ ਦੇਣ ਇੰਤਕਾਲ ਕਰਨ ਲਈ ਕਿਹਾ, ਪਰ ਪਟਵਾਰੀ ਨੇ ਇਸ ਜ਼ਮੀਨ ਦੇ ਇੰਤਕਾਲ ਦੇ ਬਦਲੇ 50-60 ਹਜ਼ਾਰ ਰੁਪਏ ਦੀ ਮੰਗ ਕੀਤੀ। ਇਸੇ ਤਰ੍ਹਾਂ 4 ਮਹੀਨੇ ਬੀਤ ਗਏ ਅਤੇ ਇੰਤਕਾਲ ਨਹੀਂ ਹੋਇਆ। ਫਿਰ ਕੁਲਦੀਪ ਕੌਰ ਨੇ ਕੁਝ ਦਿਨ ਪਹਿਲਾਂ ਉਕਤ ਪਟਵਾਰੀ ਨੂੰ 20,000 ਰੁਪਏ ਦੇ ਦਿੱਤੇ, ਪਰ ਉਸਨੇ ਹੋਰ ਪੈਸਿਆਂ ਦੀ ਮੰਗ ਕੀਤੀ। ਇਸ ਤੋਂ ਬਾਅਦ ਜਦੋਂ ਕੁਲਦੀਪ ਕੌਰ ਨੇ ਪਟਵਾਰੀ ਨੂੰ 5000 ਰੁਪਏ ਹੋਰ ਦਿੱਤੇ ਤਾਂ ਵਿਜੀਲੈਂਸ ਦੀ ਟੀਮ ਨੇ ਛਾਪਾ ਮਾਰ ਕੇ ਉਸ ਨੂੰ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ ਹੈ। ਇਸ ਮੌਕੇ ਇੰਸਪੈਕਟਰ ਪਾਲ ਸਿੰਘ ਵੀ ਮੌਜੂਦ ਸਨ।
ਅੱਜ ਤੁਸੀਂ ਸ਼ਿਕਾਇਤ ਕੀਤੀ ਹੈ ਵਿਜੀਲੈਂਸ ਨੂੰ?
ਇਹ ਜ਼ਮੀਨ ਦਾ ਮਾਮਲਾ ਤਾਂ ਜੀ, ਮੇਰੀ ਮਦਰ ਦੀ ਡੈਥ ਹੋ ਗਈ ਸੀ ਜੀ। ਉਹਨਾਂ ਦੇ ਮਸਕਤ ਜਿਹੜੀ ਜ਼ਮੀਨ ਤੇ ਮੇਰੇ ਨਾਮ ਕਰਨ ਦੇ ਪਟਵਾਰੀ 20,000 ਰੁਪਏ ਪਹਿਲਾਂ ਦੇ ਚੁੱਕੀ ਹਾਂ, 60,000 ਹੋਰ ਮੰਗਦਾ ਤਾਂ ਇਹ ਵਿਜੀਲੈਂਸ ਵਾਲਿਆਂ ਕੋਲ ਆਈ ਸੀ ਜੀ ਮੈਂ।
ਕਿੰਨੇ ਪੈਸੇ ਤੁਸੀਂ ਦਿੱਤੇ ਆ?
20,000 ਰੁਪਏ ਦੇ ਚੁੱਕੀ ਜੀ ਮੈਂ ਪਹਿਲਾਂ।
ਕਿੰਨੀ ਜ਼ਮੀਨ ਸੀ?
ਜ਼ਮੀਨ ਤਾਂ ਉਸੀ ਨੂੰ ਪਤਾ ਜੀ ਕਿੰਨੀ ਹੈ।
ਤੇ 3 ਕਨਾਲਾਂ।
3 ਕਨਾਲਾਂ 8 ਮਰਲੇ ਹੈ ਜੀ। ਹੁਣ ਉਹ 60,000 ਰੁਪਏ ਹੋਰ ਮੰਗਦਾ ਤਾ ਜੀ। ਮੈਂ ਵਿਧਵਾ ਜਨਾਨੀ, ਮੈਂ ਇੰਨੇ ਪੈਸੇ ਨਹੀਂ ਦੇ ਸਕਦੀ।
ਤੇ ਹੁਣ ਤੁਸੀਂ ਜਿਹੜੀ ਕੀ ਆ, ਕੀ ਚਾਹੁੰਦੇ ਜੀ ਵੀ ਕੀ ਕੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਖਿਲਾਫ?
ਇਹ ਵੀਰ ਜੀ ਨੂੰ ਜੋ ਕਰਨਗੇ ਉਹ ਠੀਕ ਹੈ ਜੀ, ਵਿਜੀਲੈਂਸ ਵਾਲੇ ਜੀ।
ਠੀਕ ਹੈ ਜੀ।
ਬੀਬੀ ਕੁਲਦੀਪ ਕੌਰ ਆਈ ਸੀ ਪਿੰਡ ਬਮਨਾੜੇ ਤੋਂ। ਉਹਦਾ ਵਿਰਾਸਤ ਇੰਤਕਾਲ ਹੈ। ਉਹਦੀ ਮਾਤਾ ਦੀ ਜ਼ਮੀਨ ਹੈ ਕਰੀਬ 3 ਕਨਾਲ। ਉਹ ਇਹਨੇ ਆਪਣੇ ਨਾਂ 'ਤੇ, ਇਹਦੇ ਨਾਂ 'ਤੇ ਚੜ੍ਹਨੀ ਸੀ, ਇਕਲੌਤੀ ਭੈਣ ਆ ਉਹ। ਅਤੇ ਉਹ ਪਟਵਾਰੀ ਨੇ ਉਹਦੇ ਚੜ੍ਹਾਉਣ ਦੇ ਬਦਲੇ ਪਹਿਲਾਂ ਵੀ ਪੈਸੇ ਲੈ ਚੁੱਕਾ, ਅੱਜ ਵੀ ਇਹਨੇ 5000 ਰੁਪਏ ਮੰਗਿਆ ਸੀ। ਉਹ ਜਿਹੜਾ 5000 ਰੁਪਏ ਉਹਨੂੰ ਦਿੱਤਾ, ਉਹ ਇਹਦੇ ਕੋਲ ਰਿਕਵਰ ਕੀਤਾ ਸੀ। ਇਹਦੀ ਗ੍ਰਿਫਤਾਰੀ ਹੋ ਚੁੱਕੀ, ਮੁਕੱਦਮਾ ਦਰਜ ਹੋ ਚੁੱਕਾ ਹੈ।
ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, Punjab ਟੁਡੇ।